Preet ladhu ਵਾਲੇ ਨੇ ਤੇ ਯਾਰ ਕੋਈ ਹੱਦ ਬੰਨਾ ਨਹੀਂ ਛੱਡਿਆ, ਕੋਈ ਐਡੀ ਗੱਲ ਨਹੀਂ ਸੀਗੀ। ਬਹਿ ਕੇ ਚਾਰ ਬੰਦਿਆਂ ਦੇ ਵਿੱਚ ਗੱਲ ਕਰਦਾ ਮੂੰਹ ਤੇ ਜ਼ਿਆਦਾ ਵਧੀਆ ਸੀ। ਗੋਪੀ ਕੋਲੋਂ ਇਹੋ ਗਲਤੀ ਹੋ ਗਈ ਵੀ ਉਹਨੇ ਹਨਾ ਤੇਰੇ ਤੋਂ ਆਸਾਂ ਜ਼ਿਆਦੀਆਂ ਰੱਖ ਲਈਆਂ ਵੱਡੀਆਂ। ਪਰ ਮੈਨੂੰ ਯਾਰ ਇਹ ਗੱਲ ਬਹੁਤ ਮਾੜੀ ਲੱਗੀ ਵੀ ਤੁਸੀਂ ਯਾਰ ਉੱਥੇ ਜਾ ਕੇ ਇੰਗਲੈਂਡ ਦੀ ਧਰਤੀ ਤੇ ਕੁੱਕੜ ਖੇਡ ਆਤੀ ਆ ਸਾਰੇ ਬੰਨੇ। ਦਾਸ ਤੁਹਾਡਾ ਆਪਣਾ ਸੁੱਖਾ ਘੁੱਗਸ਼ੋਰ। ਆ kabaddi ਵਿੱਚ ਜਿਹੜੀ ਨਵੀਆਂ ਕੰਟਰੋਵਰਸੀ ਯਾਰ ਹੋ ਗਈ ਆ ਸ਼ੁਰੂ, preet ladhu ਵਾਲਾ ਤੇ gopi frandipuria ਦੀ, ਉਸ ਬਾਬਤ ਮੈਂ ਕੁਛ ਬੋਲਣਾ ਚਾਹੁੰਦਾ ਵਾਂ ਬਈ preet ladhu ਵਾਲੇ ਨੇ ਤੇ ਯਾਰ ਕੋਈ ਹੱਦ ਬੰਨਾ ਨਹੀਂ ਛੱਡਿਆ, ਕੋਈ ਐਡੀ ਗੱਲ ਨਹੀਂ ਸੀਗੀ। ਚੰਗਾ ਹੁੰਦਾ ਕਿ ਜੇ ਉਹ ਇੱਥੇ ਆ ਕੇ ਬਹਿ ਕੇ ਚਾਰ ਬੰਦਿਆਂ ਦੇ ਵਿੱਚ ਗੱਲ ਕਰਦਾ ਮੂੰਹ ਤੇ ਜ਼ਿਆਦਾ ਵਧੀਆ ਸੀ। ਤੇ gopi frandipuria ਨੂੰ ਵੀ ਥੋੜ੍ਹਾ ਜਿਹਾ ਹੋਰ ਸਬਰ ਕਰ ਲੈਣਾ ਚਾਹੀਦਾ ਸੀ, ਉਹਨੇ ਆ ਹੀ ਜਾਣਾ ਸੀ ਪੰਜਾਬ, ਤੇ ਉਦੋਂ ਬਹਿ ਕੇ ਬਹੁਤ ਹੀ ਵਧੀਆ ਤਪ ਸਥਾਨ ਬਾਬਾ ਅਵਤਾਰ ਸਿੰਘ ਜੀ ਦੇ ਸੁਰ ਸਿੰਘ, ਜਿੱਥੇ ਬਾਬਾ ਬਿਧੀ ਚੰਦ ਜੀ ਦਾ ਬਹੁਤ ਹੀ ਇਤਿਹਾਸਕ ਗੁਰੂ ਘਰ ਆ, ਉੱਥੇ ਬਹਿ ਕੇ ਗੱਲਬਾਤ ਆਪਦੀ ਕਰ ਲੈਂਦੇ ਤੇ ਜ਼ਿਆਦਾ ਵਧੀਆ ਹੁੰਦਾ। ਇਹ ਤਮਾਸ਼ਾ ਨਾ ਲੱਗਦਾ ਜਿਹੜਾ ਉਹਨਾਂ ਨੇ ਲਾ ਲਾਇਆ ਹੋਇਆ ਵਾ। ਬਾਕੀ ਇਹਦੇ ਵਿੱਚ ਮੈਂ gopi frandipuria ਦੀ ਤਾਂ ਕੋਈ ਐਡੀ ਗਲਤੀ ਨਹੀਂ ਮੰਨਦਾ। ਇਹ preet ladhu ਵਾਲੇ ਨੇ ਜ਼ਿਆਦਾ ਇਹਨੂੰ ਕੰਟਰੋਵਰਸੀ ਨੂੰ ਵੱਡਾ ਬਣਾ ਤਾ। ਮੈਂ ਪ੍ਰੀਤ ਨੂੰ ਪੁੱਛਣਾ ਚਾਹੁੰਦਾ ਵੀ ਪ੍ਰੀਤ ਯਾਰ, ਉਹਦੇ ਕੋਲੋਂ ਗੋਪੀ ਕੋਲੋਂ ਇਹੋ ਗਲਤੀ ਹੋ ਗਈ ਵੀ ਉਹਨੇ ਹਨਾ ਤੇਰੇ ਤੋਂ ਆਸਾਂ ਜ਼ਿਆਦੀਆਂ ਰੱਖ ਲਈਆਂ ਵੱਡੀਆਂ। ਉਹ ਤੈਨੂੰ ਜਿਹੜੇ ਮੁਕਾਮ ਤੇ ਦੇਖਣਾ ਚਾਹੁੰਦਾ ਸੀ, ਤੂੰ ਤਾਂ ਉਹਦੀ ਇੱਕ ਪੌੜੀ ਵੀ ਨਹੀਂ ਚੜ੍ਹਿਆ। ਯਾਰ ਕਿੱਡੀ ਕੁ ਗੱਲ ਸੀ, ਕਿੰਨੇ ਕੁ ਪੈਸੇ ਤੇਰੇ ਖਾ ਲਏ ਸੀ ਜਾਂ ਰੱਖ ਲਏ ਸੀਗੇ ਉਹਨੇ? ਤੇਰੇ ਤੇਰੇ ਕੋਲੋਂ ਮੰਗ ਕੇ ਪੈਸੇ ਰੱਖੇ ਸੀ ਜਾਂ ਤੇਰੇ ਮੰਗ ਕੇ ਤੇਰੇ ਦਿੱਤੇ ਹੋਏ ਯਾਰ ਵੀ ਮੋੜਨ ਤੋਂ ਇਨਕਾਰ ਕਰਨ ਦਿਆ ਸੀਗਾ ਹਨਾ? ਯਾਰ ਉਹਦਾ ਪੂਰਾ ਕੈਰੀਅਰ ਤੂੰ ਤਾਂ ਦਾਅ ਤੇ ਲਾ ਤਾ ਛੋਟੇ ਭਾਈ।
ਇਹ ਗੱਲ ਤੂੰ ਜਾਣਦਾ ਚੰਗੀ ਤਰ੍ਹਾਂ ਵੀ ਮੈਨੂੰ gopi frandipuria ਦਾ ਕੋਈ ਐਡਾ ਕੋਈ ਕੋਈ ਯਾਰੀ ਦੋਸਤੀ ਵਾਲਾ ਨਹੀਂ ਗਾ ਮੇਰਾ ਉਹਦੇ ਨਾਲ ਸੰਬੰਧ, ਤੈਨੂੰ ਵੀ ਪਤਾ ਵਾ ਸ਼ਾਇਦ, ਹਨਾ। ਪਰ ਮੈਨੂੰ ਯਾਰ ਇਹ ਗੱਲ ਬਹੁਤ ਮਾੜੀ ਲੱਗੀ ਵੀ ਤੁਸੀਂ ਯਾਰ ਉੱਥੇ ਜਾ ਕੇ ਇੰਗਲੈਂਡ ਦੀ ਧਰਤੀ ਤੇ ਕੁੱਕੜ ਖੇਡ ਆਤੀ ਆ ਸਾਰੇ ਬੰਨੇ। ਕੋਈ ਤੈਨੂੰ ਕਮੈਂਟਾਂ 'ਚ ਸਵਾਦ ਲੈ ਕੇ ਗਾਲਾਂ ਕੱਢਣ ਦਿਆ, ਕੋਈ ਉਹਨੂੰ ਗਾਲਾਂ ਕੱਢਣ ਦਿਆ ਵਾ ਸਵਾਦ ਲੈ ਕੇ, ਹਨਾ। ਕਿੰਨਾ ਵਧੀਆ ਹੁੰਦਾ ਯਾਰ ਤੁਸੀਂ ਮਹਾਂਪੁਰਖਾਂ ਦੇ ਓਟ ਆਸਰੇ ਦੇ ਥੱਲੇ ਰਹਿ ਕੇ ਅੱਗੇ ਖੇਡੇ ਆ ਉਹਨਾਂ ਦੇ। ਫਿਰ ਕਿੰਨਾ ਸੋਹਣਾ ਟੀਮ ਦਾ ਨਾਂ ਸੀ ਗੁਰੂ ਘਰ ਦੇ ਨਾਂ ਤੇ, ਬਾਬਾ ਜੀ ਦੇ ਨਾਂ ਤੇ, ਬਿਧੀ ਚੰਦ ਜੀ ਤੇ। ਥੋੜ੍ਹਾ ਬਹੁਤਾ ਸੋਚ ਲੈਣਾ ਚਾਹੀਦਾ ਸੀ, ਹਨਾ ਪ੍ਰੀਤ। ਯਾਰ ਪ੍ਰੀਤ, ਜਿਹੜੀਆਂ ਗੱਲਾਂ ਤੂੰ ਕਰਦਾ ਹਨਾ, ਇੰਨਾ ਤੈਨੂੰ ਫਿਕਰ ਜ਼ਿਆਦਾ ਵਾ ਵੀ ਉਹਨਾਂ ਦੇ ਕੈਰੀਅਰ ਦਾ, ਮੁੰਡਿਆਂ ਜਿਹੜਿਆਂ ਜਿਹੜਿਆਂ ਦਾ ਤੂੰ ਨਾਂ ਲੈਣ ਦਿਆਂ ਵਾ। ਮੇਰੇ ਹਿਸਾਬ ਨਾਲ ਜੱਗੇ ਦੀ ਤਾਂ ਸਾਰੀ ਉਮਰ ਉਹਦੇ ਨਾਲ ਲੰਘ ਗਈ ਆ, ਫਰੰਦੀਪੁਰੀਏ ਨਾਲ ਸੀਗੀ। ਹੁਣ ਐਸ ਇੱਥੇ ਪਿਛਲੇ ਪਿਛਲੀ ਜਿਹੀ ਉਮਰ ਜਦੋਂ ਛੱਡਣ ਦੀ ਉਮਰ ਆ kabaddi ਜੱਗੇ ਦੀ ਮੰਨ ਲਓ ਆਈ ਆ ਲਗਭਗ, ਉਦੋਂ ਹੀ ਉਹਦੇ ਉਹਦੇ ਨਾਲ ਚੀਟਿੰਗ ਕਰਨੀ ਸੀ। ਤੇ ਨਾਲੇ ਆਕਾਸ਼ ਮਸਤ ਗੜੀਆ ਯਾਰ ਕਿੱਡਾ ਕੁ ਯਾਰ ਦੱਸ ਮੈਨੂੰ, ਨਿਆਣਾ ਵਾ ਉਹ, ਵੀ ਉਹ ਇੱਦਾਂ ਚੀਟਿੰਗ ਉਹਦੇ ਕੋਲ ਕਰਾ ਲੈਂਦਾ ਫਰੰਦੀਪੁਰੀਏ ਤੋਂ, ਹਨਾ। ਤੇ ਉਹ ਮੁੰਡੇ ਮਨਜੀਤ ਬਾਰੇ ਤਾਂ ਬਾਹਲਾ ਆਪਾਂ ਨੂੰ ਨਹੀਂ ਪਤਾ, ਹਨਾ, ਪਰ ਤੁਹਾਡੇ ਤਿੰਨਾਂ ਚੌਂ ਬੰਦਿਆਂ ਬਾਰੇ ਤਾਂ ਮੈਨੂੰ ਪਤਾ ਸੀਗਾ ਵੀ, ਹਨਾ। ਮੈਂ ਆਪਣੇ ਆਪ ਨੂੰ ਯਾਰ ਖੁਸ਼ਕਿਸਮਤ ਸਮਝਦਾ ਵਾਂ, ਮੈਂ ਆਪਦੇ ਚੇਲਿਆਂ ਨੂੰ ਯਾਰ ਗਰਾਊਂਡ ਦੇ ਵਿੱਚ, ਹਨਾ, ਲਾਹ ਕੇ ਜੁੱਤੀਆਂ ਵੀ ਮਾਰਦਾ ਰਿਹਾ ਵਾਂ। ਉਹ ਸਮਝਦੇ, ਮੇਰੇ ਚੇਲੇ ਸਮਝਦੇ, ਸਿਆਣੇ ਸੀਗੇ ਸਾਰੇ ਮੁੰਡੇ, ਬਈ ਉਹ ਜਿਹੜੀਆਂ ਉਹਨਾਂ ਦੇ ਮੈਂ ਮਾਰਦਾ ਸੀ ਜੁੱਤੀਆਂ ਜਾਂ ਗਾਲਾਂ ਕੱਢਦਾ ਸੀ, ਉਹ ਉਹਨਾਂ ਦੀ ਭਲਾਈ ਲਈ ਸੀ। ਇੱਦਾਂ ਹੀ ਜੇ ਕੋਈ ਗੱਲ ਦੀ ਮਨ ਮੁਟਾਅ ਸੀ, ਗੋਪੀ ਨੇ ਤੈਨੂੰ ਜੇ ਮਾੜਾ ਚੰਗਾ ਬੋਲਿਆ ਸੀ, ਉਹ ਤੇਰੀ ਭਲਾਈ ਲਈ ਸੀ, ਤੇਰੀ ਬਿਹਤਰੀ ਲਈ ਸੀ, ਹਨਾ। ਬਾਕੀ ਮੈਂ ਕੋਈ ਬਾਹਲਾ ਜਾਣਦਾ ਨੀ ਗਾ ਵੀ ਤੁਸੀਂ ਯਾਰ ਵਧੀਆ ਹੁੰਦਾ ਵੀ ਆ ਕੇ ਇੱਥੇ ਬਹਿ ਕੇ ਮੂੰਹ ਤੇ ਗੱਲ ਕਰਦੇ, ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ, ਹਨਾ। ਸੋਸ਼ਲ ਮੀਡੀਆ ਤੋਂ ਦੂਰ ਰਹਿਣਾ ਚਾਹੀਦਾ ਛੋਟੇ ਭਾਈ ਤੁਹਾਨੂੰ। ਗੋਪੀ ਤੈਨੂੰ ਵੀ ਵੀਰ ਅਸੀਂ ਇਹੋ ਸਲਾਹ ਦੇ ਸਕਦਾ ਮੈਂ ਵੀ ਬਹਿ ਕੇ ਗੱਲ ਕਰ ਲਓ, ਸੋਸ਼ਲ ਮੀਡੀਆ ਤੋਂ ਦੂਰ ਰਹੋ ਯਾਰ। ਤੁਸੀਂ ਤਾਂ ਸਭ ਯਾਰ ਲੜਾ ਤਾ। ਬਾਕੀ ਆਪਣਾ ਵੀ ਆ ਇੱਕ ਚੈਨਲ ਬਣਾਇਆ ਵਾ ਸ਼ਾਇਦ ਇੱਕ ਕਬੱਡੀ ਪੇਜ ਜਿਹਾ ਵੀ ਬਣਿਆ ਵਾ, ਤੇ ਇਹਨੂੰ ਵੱਧ ਤੋਂ ਵੱਧ ਯਾਰ ਸ਼ੇਅਰ ਕਰ ਦਿਓ। ਤੇ ਆਪਾਂ ਵੀ ਨਵੀਂ ਨਵੀਂ ਆਪਣੀਆਂ ਹੱਡ ਬੀਤੀਆਂ ਜਿਹੜੀਆਂ ਲੈ ਕੇ ਆਵਾਂਗੇ। ਪਾਣੀ ਦਾ ਘੁੱਟ ਪੀ ਲਈਏ, ਹਨਾ। ਆਪਣਾ ਤਾਂ ਪਹਿਲਾ ਚੇਲਾ ਹੀ ਉਦਾਂ ਅੱਗ ਸੀ ਕਰਨ ਘੁੱਗਸ਼ੋਰ। ਉਹਨੇ ਤਾਂ ਆਪਾਂ ਨੂੰ ਪਹਿਲੇ ਦਿਨ ਹੀ ਦੱਸਤਾ ਵੀ ਚੇਲਿਆਂ ਤੋਂ ਬਾਹਲੀ ਆਸ ਨਹੀਂ ਰੱਖਣੀ ਚਾਹੀਦੀ। ਉਹ ਫਿਰ ਆਪਾਂ ਸ਼ੇਅਰ ਕਰਾਂਗੇ ਤਾਂ ਚਲੋ ਗੱਲਬਾਤ ਕਰਦੇ ਰਿਹਾ ਕਰਾਂਗੇ ਹੁਣ ਵਿੱਚ ਬਾਹਰ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ।